ਅੱਜ ਪਟਿਆਲਾ ਦੇ ਭੀੜ-ਭਾੜ ਵਾਲੇ ਇਲਾਕੇ ਗੁੜ ਮੰਡੀ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਇੱਕ ਅੰਤਿਮ ਯਾਤਰਾ ਵੈਨ ਇੱਕ ਭਾਂਡਿਆਂ ਅਤੇ ਕਰੋਕਰੀ ਵਾਲੀ ਦੁਕਾਨ ਦੇ ਵਿੱਚ ਸਿੱਧੀ ਆ ਕੇ ਵੜ ਗਈ। ਦੱਸਿਆ ਜਾ ਰਿਹਾ ਕਿ ਜਦੋਂ ਸਵੇਰੇ ਸਵੇਰੇ ਭਾਂਡਿਆਂ ਤੇ ਕਰੋਕਰੀ ਵਾਲੀ ਦੁਕਾਨ ਖੋਲ੍ਹੀ ਹੀ ਜਾ ਰਹੀ ਸੀ, ਤਾਂ ਅਚਾਨਕ ਇੱਕ ਅੰਤਿਮ ਯਾਤਰਾ ਵੈਨ ਉਹਨਾਂ ਦੀ ਦੁਕਾਨ ਦੇ ਅੰਦਰ ਆ ਕੇ ਵੜ ਗਈ, ਜਿਸ ਦੇ ਨਾਲ ਕਾਫੀ ਨੁਕਸਾਨ ਹੋ ਗਿਆ। ਦੁਕਾਨਦਾਰਾਂ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਵੈਨ ਦਾ ਡਰਾਈਵਰ ਨਸ਼ੇ ਦੇ ਵਿੱਚ ਲੱਗ ਰਿਹਾ ਸੀ। ਇਹ ਸਭ ਕੁਝ ਨਸ਼ੇ ਦੀ ਹਾਲਤ ਦੇ ਵਿੱਚ ਕੀਤਾ ਹੋਵੇ। ਦੂਜੇ ਪਾਸੇ ਪੁਲਿਸ ਨੇ ਮੌਕੇ ਤੇ ਆ ਕੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਸਵੇਰੇ ਰੂਟੀਨ ਦੇ ਹਿਸਾਬ ਨਾਲ ਦੁਕਾਨ ਖੋਲ੍ਹ ਕੇ ਬੈਠੇ ਸੀਗੇ, ਤਾਂ ਉੱਧਰੋਂ ਗੁੜ ਮੰਡੀ ਚੋਂ ਇੱਕ ਪੂਰੀ ਸਪੀਡ ਤੇ ਗੱਡੀ ਆਈ। ਉਹਨੇ ਨਸ਼ਾ ਕੀਤਾ ਸੀ ਜਾਂ ਕੀ ਕੀਤਾ ਸੀ, ਇਸ ਬਾਰੇ ਤਾਂ ਨਹੀਂ ਸਾਨੂੰ ਪਤਾ ਲੱਗਿਆ।
ਕੋਈ ਨਹੀਂ ਬਚ
ਪੁਲਿਸ ਉਹਨੂੰ ਲੈ ਗਈ ਹੈ। ਲੇਕਿਨ ਇਹ ਹੈ ਕਿ ਮਹਾਮਾਈ ਦੀ ਕਿਰਪਾ ਨਾਲ, ਭੋਲੇਨਾਥ ਦੀ ਕਿਰਪਾ ਨਾਲ ਸਾਰਾ ਬਚਾਅ ਹੋ ਗਿਆ, ਕਿਸੇ ਨੂੰ ਝਰੀਟ ਵੀ ਨਹੀਂ ਲੱਗੀ।
ਅੱਗੇ
ਨੁਕਸਾਨ ਬਹੁਤ ਹੋਇਆ।
ਨੁਕਸਾਨ ਤਾਂ ਹੋਇਆ ਕਾਫੀ, ਚਲੋ ਨੁਕਸਾਨ ਤਾਂ ਪੂਰਾ ਹੋ ਜਾਂਦਾ, ਲੇਕਿਨ ਜਾਨ ਮਾਲ ਦੀ ਸੁਰੱਖਿਆ ਹੋ ਗਈ।
ਅੱਗੇ ਅੱਗੇ ਦਾ ਫਰਕ ਰਹਿ ਗਿਆ ਬਸ। ਵੀ ਬਚ ਗਿਆ।
ਜਿਹੜੀ ਤੁਹਾਡੀ ਦੁਕਾਨ ਹੈ, ਕਿੱਥੇ ਸਥਿਤ ਹੈ ਜੀ ਤੁਹਾਡੀ, ਕਿੱਥੇ ਮੌਜੂਦ ਹੈ ਜੀ?
ਇਹ ਭਾਂਡੇ ਵਾਲੇ ਚੌਂਕ 'ਚ
ਕਿੰਨੇ ਜਿਹੜੇ ਮੌਜੂਦ ਸੀਗੇ ਮੈਂਬਰ ਜਿਹੜੇ ਦੁਕਾਨ ਤੇ?
ਸਾਰੇ ਘਰ ਦੇ ਮੈਂਬਰ ਇਕੱਠੇ ਬੈਠੇ।
ਕਿਹੜਾ ਟਾਈਮ ਸੀਗਾ ਜੀ ਜਦੋਂ ਇਹ ਐਕਸੀਡੈਂਟ ਹੋਇਆ?
ਨੌ, ਸਾਢੇ ਨੌ, ਪੌਣੇ ਦਸ ਦਾ ਵਿੱਚ ਦਾ ਟਾਈਮ।
ਬਹੁਤ ਜ਼ਿਆਦਾ ਲੋਕ ਇਹਨਾਂ ਨੂੰ ਬੜੀ
ਕਿਸ ਚੀਜ਼ ਦੀ ਉਹ ਗੱਡੀ ਸੀਗੀ ਜਿਹੜੀ ਕਿਸ ਪਾਸੋਂ ਆ ਰਹੀ ਸੀ?
ਉਹ ਸਭ ਯਾਤਰਾ ਵਾਲੀ ਗੱਡੀ ਸੀਗੀ,
ਐਕਸੀਲੇਟਰ ਦਬਾ
ਰਘੂ ਮਾਜੀ
ਰਘੂ ਮਾਜਰਾ ਰਾਮਲੀਲਾ ਗਰਾਊਂਡ 'ਚ ਉਹਨਾਂ ਨੇ ਗੱਡੀ ਪਾਈ ਹੋਈ ਹੈ ਪੁਲਿਸ ਵਾਲੀ, ਉਹ ਗੱਡੀ ਸੀ।
ਜਾਂ ਤਾਂ ਉਹਨੂੰ ਬ੍ਰੇਕ ਤੇ ਪੈਰ ਰੱਖਣਾ ਹੋ ਗਿਆ, ਗਲਤੀ ਨਾਲ ਐਕਸੀਲੇਟਰ ਕਰਕੇ
ਪਹਿਲਾਂ ਵੀ ਕਹਿੰਦੇ ਨਸ਼ੇੜੀ ਥਾ ਵੈਸੇ ਉਹ।
ਡਰਾਈਵਰ ਫੜਿਆ ਗਿਆ ਜੀ?
ਹਾਂ, ਡਰਾਈਵਰ ਫੜਿਆ ਗਿਆ।
ਉਹਨੇ ਨਸ਼ਾ ਕੀਤਾ ਹੋਇਆ ਸੀਗਾ ਮੌਕੇ ਤੇ ਕੋਈ?
ਇਹ ਹੁਣ ਕੀ ਕਹਿ ਸਕਦੇ, ਹੁਣ ਡਾਕਟਰੀ ਮੁਆਇਨਾ ਕਰਾਏਂਗੇ ਤਾਂ ਹੀ ਪਤਾ ਲੱਗੇਗਾ।
ਮੈਂ ਤਾਂ ਇਸ ਤਰ੍ਹਾਂ ਹੋਇਆ ਜਿਸ ਤਰ੍ਹਾਂ ਸਾਡਾ ਪਰਿਵਾਰ ਬੈਠਾ ਤੇ ਗੱਡੀ ਚੜਾ ਦੀ ਜਾ ਕੇ।
ਉਹਦੇ ਸ਼ਕਲ ਤੋਂ ਲੱਗਦਾ ਸੀ ਕਿ ਜਿੱਦਾਂ ਉਹਨੇ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ।
ਆਪਦਾ ਪਰਿਵਾਰ ਖਤਮ ਹੋਵੇਗਾ, ਸਾਰਾ ਬਰਬਾਦ ਹੋਵੇਗਾ।
ਤੁਸੀਂ ਦੇਖਿਆ ਹੋਣਾ ਗੱਡੀ ਕਿੰਨੀ ਸਪੀਡ ਤੇ ਜਿਹੜੀ ਗੱਡੀ ਅੰਦਰ ਆ ਰਹੀ ਸੀ?
ਗੱਡੀ ਦੀ ਸਪੀਡ ਦਾ ਕੁਛ ਕਹਿ ਹੀ ਨਹੀਂ ਸਕਦੇ, ਸੌ ਕਹਿ ਲਓ, ਅੱਸੀ ਕਹਿ ਲਓ, ਉਹਨੇ ਐਕਸੀਲੇਟਰ ਤੋਂ ਪੈਰ ਹੀ ਨਹੀਂ ਚੱਕਿਆ।
ਇਹ ਬੰਦੇ ਮਾਰਨ ਆਓ
ਜਦੋਂ ਉਹ ਤਾਂ ਐਂ ਲੱਗਦਾ ਸੀ ਕਿ ਜਿੱਦਾਂ ਕਿਸੇ ਨੇ ਭੇਜਿਆ ਹੁੰਦਾ ਕਿ
ਮਾਰਨਗੇ ਤਾਂ
ਜਿਹੜਾ ਖਰੋਚ ਹੈ।
ਜਾ ਕੇ ਗੱਡੀ ਚੜਾ ਦੇ ਦੁਕਾਨ ਦੇ ਵਿੱਚ। ਹਾਂਜੀ।
Live Tej Channel ਦੇ ਲਈ ਪਟਿਆਲਾ ਤੋਂ ਪਟਵਾਰੀ ਸਿੱਧੂ ਦੀ ਵਿਸ਼ੇਸ਼ ਰਿਪੋਰਟ।